ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੋ ਜੀ।
ਨਾਮ ਕਾਲਾ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਨੰਬਰ ਦੱਸੋ ਜੀ ਆਪਣਾ।
9915810683।
ਠੀਕ ਹੈ ਜੀ। ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ?
ਆਪਣੇ ਕੋਲੇ ਬਾਈ ਮੰਨ ਕੇ ਚੱਲ ਵੀ ਤੜਕੇ ਦਾ ਸੀਗੇ 2 8 9।
ਅੱਛਾ ਜੀ।
ਹੁਣ ਚਾਰ ਰਹਿ ਗਈਆਂ ਗਾਈਆਂ ਵੇਚਣ ਵਾਲੀਆਂ।
ਹਾਂਜੀ, ਪਹਿਲੀ ਦੀ ਦੱਸੋ ਡਿਟੇਲ ਆਪਣੀ ਗਾਂ ਦੀ ਜੀ।
ਪਹਿਲੀ ਤਾਂ ਇਹ ਵੱਛੀ ਹੈਗੀ, ਮੰਨ ਕੇ ਚੱਲ ਵੀ ਸੂਣ ਵਾਲੀ ਹੈ।
ਠੀਕ ਹੈ ਜੀ।
ਹਾਂ, ਦਿਨ ਲੈਂਦੀ 6-7 ਜੀ।
ਠੀਕ ਹੈ ਜੀ।
ਸੀਲ ਠੰਡੀ ਚੰਗੀ ਹੈ।
ਠੀਕ ਹੈ ਜੀ।
ਹਾਂ।
ਇਹ ਤੋਰ ਕੇ ਦਿਖਾਓਗੇ ਜੀ ਮਾੜੀ?
ਹਾਂ, ਜਸੂ ਤੋਰੀ ਬਤਾ ਹਾਂ ਵੱਛੀ ਸਿੰਗਾਂ ਵਾਲੀ।
ਇਹਦਾ ਰੇਟ ਦੱਸ ਦਿਓ ਜੀ।
ਰੇਟ ਬਈ ਇਹ 43 ਦੇ ਦਿਆਂਗੇ।
ਠੀਕ ਹੈ।
ਹਾਂ।
43,000 ਦੀ।
ਹਾਂ।
ਦੇਖ ਸਕਦੇ ਹੋ ਭਰਾ।
ਆ ਫੜੀ।
ਦੇਖ ਸਕਦੇ ਹੋ ਭਰਾ, ਤੋਰਾ ਤਾਰਾ, ਸਿੰਗ ਸੁੰਗ ਹੈਗੇ ਗਾਂ ਦੇ, ਸੋਹਣੀ ਸੁਨੱਖੀ ਆ।
ਥੋੜਾ ਚੱਕ ਲੈਣੇ।
ਕੱਦ ਕੁੱਦ ਸੁੱਖ ਨਾਲ ਵਧੀਆ। ਮੋੜ ਲਾ ਜੀ, ਮੋੜ ਲਾ ਵੀਰੇ, ਮੋੜ ਲਿਆ। ਦੇਖ ਸਕਦੇ ਹੋ ਭਰਾ, ਰੇਟ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਜੀ। ਦੇਖ ਸਕਦੇ ਹੋ ਤੋਰਾ ਤਾਰਾ। ਠੀਕ ਹੈ ਜੀ।
ਤੜਕੇ ਸੂਈ ਆ ਬਾਈ ਅੱਜ। ਇਹ ਤਿੰਨ ਗਾਈਆਂ ਇਕੱਠੀਆਂ ਸੂਈਆਂ ਸੀ, ਇੱਕ ਇਹ, ਇੱਕ ਉਹ, ਇੱਕ ਉਹ ਜਰਸੀ।
ਠੀਕ ਹੈ ਜੀ।
ਹਾਂ, ਇਹ ਆ ਪਈਆਂ ਜੇਰਾਂ ਵੀ ਆ ਤਿੰਨਾਂ ਦੀ ਇਕੱਠੀਆਂ ਪਈਆਂ ਤੜਕੇ ਸੂਈ।
ਬਾਈ ਜੀ ਦੇਖ ਸਕਦੇ ਹੋ। ਕੀ ਹੈ ਜੀ ਮਗਰ ਇਹਦੇ?
ਇਹਦੇ ਮਗਰ ਬੱਸਾ ਬਾਈ, ਉਹ ਬਾਹਰ ਬੈਠਾ ਹੈ।
ਠੀਕ ਹੈ ਜੀ, ਇੱਧਰਲਾ ਪਾਸਾ।
ਹਾਂ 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 ਹਾਂ।
ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ, ਇਹਦੀ ਦੱਸ ਦਿਓ, ਕੋਈ ਗੱਲ ਨਹੀਂ, ਰੇਟ ਇਹਦਾ।
ਇਹ ਬਾਈ 46,000 ਦੀ ਦੇਣੀ ਆ, ਹਾਂ ਤੇ ਨਾ ਹੀ ਆ ਬਸ।
ਠੀਕ ਹੈ ਜੀ।
ਹਾਂ, ਲੈਣ ਦੇਣੀ ਆ।
ਕਿੰਨਾ ਕੁ ਦੁੱਧ ਦੇ ਦੂਗੀ ਤੁਹਾਡੇ ਹਿਸਾਬ?
ਦੁੱਧ ਦੇ ਦੂ 15 ਕਿਲੋ ਮੌਜ ਨਾਲ।
ਠੀਕ ਹੈ ਜੀ।
ਹਾਂ, 4 ਲੀਟਰ ਬੋਲਾ ਕੱਢਿਆ ਤੜਕੇ ਆਪਾਂ।
ਠੀਕ ਹੈ ਜੀ।
ਸੀਲ ਠੰਡੀ ਪੂਰੀ ਹੈ, ਲੈ ਜੇ ਮਰਜੀ ਬਹਿ ਜਾ।
ਠੀਕ ਹੈ ਜੀ।
ਤੋਰ ਦੇ ਪੁੱਤ ਇਹਨੂੰ ਵੀ ਜੱਸੂ, ਤੋਰੀ।
ਹਾਂਜੀ ਬਾਈ ਜੀ, ਦੇਖ ਸਕਦੇ ਹੋ ਤੋਰਾ ਤਾਰਾ। ਠੀਕ ਹੈ, ਬੱਚਾ ਤੁਹਾਨੂੰ ਦਿਖਾਈ ਦਿੱਤਾ, ਥਣ ਤੁਹਾਨੂੰ ਬਹੁਤ ਵਧੀਆ ਲੱਗਿਆ ਵਾ। ਠੀਕ ਹੈ ਜੀ, ਮੋੜ ਲੈ ਭਰਾ। ਫੇਸ ਕੁਆਲਿਟੀ, ਕੱਦ ਕੁੱਦ ਸੁੱਖ ਨਾਲ ਸੋਹਣਾ।
ਇੱਥੇ ਬੰਦ ਵੀ।
ਹਾਂਜੀ ਬਾਈ ਜੀ, 3 ਨੰਬਰ ਦਾ ਦੱਸੋ ਜੀ।
ਇਹਨੂੰ ਪੰਜਵਾਂ ਦਿਨ ਹੋ ਗਿਆ ਬਾਈ ਸੂਈ ਨੂੰ।
ਠੀਕ ਹੈ ਜੀ।
ਇਹ ਤਾਂ ਆ ਬੱਸਾ।
ਇਹਦੇ ਮਗਰ ਆ ਬੱਸਾ ਜੀ?
ਹਾਂ, ਇਹ ਥੱਲੇ 12 ਕਿਲੋ ਹੋਊ ਹੁਣ ਦੁੱਧ ਤਿਆਰ।
ਠੀਕ ਹੈ ਜੀ।
ਹਾਂ।
ਦੇਖ ਸਕਦੇ ਲੇਬਲ ਵਗੈਰਾ। ਇਹਦਾ ਕੀ ਰੇਟ ਆ ਭਰਾ?
ਇਹਦਾ 45,000 ਹੁੰਦਾ ਹੈ।
ਇਹਦਾ 45?
ਹਾਂ।
ਠੀਕ ਹੈ ਜੀ। ਤੇ ਅਗਲਾ?
ਇਹ ਬੱਸੀ ਤੜਕੇ ਸੂਈ ਅੱਜ ਬਈ, ਇਹ ਤਿੰਨੇ ਇਕੱਠੀਆਂ ਸੂਈਆਂ ਸੀ।
ਅੱਛਾ ਜੀ।
ਸੀਲ ਠੰਡੀ ਬਹੁਤ ਹੈ। ਇਹ ਪਹਿਲੇ ਸੂਏ ਬੱਸੀ ਸੂਈ ਆ, ਬੱਸੀ ਆ ਮਗਰ।
ਬੱਸੀ ਹੈ ਜੀ ਮਗਰ?
ਹਾਂ, ਮਗਰ ਬੱਸੀ ਆ ਬੈਠੀ ਆ ਜਿਹੜੀ।
ਠੀਕ ਹੈ।
ਹਾਂ।
ਆ ਬੱਸੀ ਹੈ ਜੀ?
ਹਾਂ।
ਠੀਕ ਹੈ ਜੀ। ਇਹਦਾ ਕੀ ਰੇਟ ਆ ਜੀ?
ਇਹਦਾ ਬਸ 45 ਮੁੱਲ ਹੈ, 44 ਦੀ ਦੇਣੀ, ਹਾਂ ਤੇ ਨਾ ਹੀ ਹੈ।
ਠੀਕ ਹੈ ਜੀ।
ਹਾਂ।
ਦੁੱਧ ਕਿੰਨਾ ਕੁ ਦੇ ਦੂ ਤੁਹਾਡੇ ਨਾਲ?
ਦੁੱਧ ਦੇ ਦੂ, ਮੰਨ ਕੇ ਚੱਲ ਵਧੀਆ ਬੰਦੇ ਨੇ ਸਾਂਭੀ 14 ਕਿਲੋ, 13-14 ਲੀਟਰ ਵਧੀਆ ਦੇ ਦੂ।
ਠੀਕ ਹੈ ਜੀ।
ਹਾਂ।
ਹਾਂਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ। ਬਾਈ ਕੋਲ ਚਾਰ ਨਗ ਆ, ਠੀਕ ਹੈ ਜੀ, ਤਿੰਨ ਸੂਈਆਂ ਵੀ, ਇੱਕ ਗੱਭਣ ਬੱਸੀ। ਬਾਈ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.